ਪ੍ਰਿੰਸ ਕਲੈਕਸ਼ਨ AK Tex brand ਦੀ ਦੇਖੋ ਜੀ, ਸਾਢੇ ਪੰਜ ਸੌ ਰੁਪਏ ਦੇ ਵਿੱਚ ਸੇਲ ਲਾਤੀ ਰੱਖੜੀ ਤੇ, ਸਾਢੇ ਪੰਜ ਸੌ ਰੁਪਏ ਦਾ ਕਰਤਾ। ਏਕੇ ਟੈਕਸ ਬ੍ਰਾਂਡ ਦੇ ਡਿਜ਼ਾਈਨ ਦੇਖੋ ਜੀ, ਜਲਦੀ ਜਲਦੀ ਬੁੱਕ ਕਰੀ ਚਲੋ, ਸਕਰੀਨਸ਼ਾਟ ਲਈ ਚਲੋ। ਸਾਢੇ ਪੰਜ ਸੌ ਰੁਪਏ ਦੇ ਵਿੱਚ ਏਕੇ ਟੈਕਸ ਬ੍ਰਾਂਡ ਦੀ Prince collection all over suit, digital print, superior lawn cotton fabric, ਬਹੁਤ ਸ਼ਾਨਦਾਰ ਕੱਪੜਾ ਹੁੰਦਾ ਜੀ। ਏਕੇ ਟੈਕਸ ਬ੍ਰਾਂਡ ਦੀ ਸਭ ਤੋਂ ਸੁਪੀਰੀਅਰ ਕੁਆਲਿਟੀ ਸਾਢੇ ਪੰਜ ਸੌ ਰੁਪਏ ਦੇ ਵਿੱਚ ਹੀ ਕਰਤੀ ਜੀ, ਸਾਢੇ ਪੰਜ ਸੌ। ਮਾਰਕੀਟ ਦੇ ਵਿੱਚ ਸਾਢੇ ਨੌਂ ਸੌ ਰੁਪਏ ਦਾ ਮਿਲ ਜਾਂਦਾ ਜੀ, ਸਾਢੇ ਨੌਂ ਸੌ ਜਾਂ ਹਜ਼ਾਰ ਰੁਪਏ ਦਾ ਮਿਲੂ ਤੁਹਾਨੂੰ। ਸਾਡੇ ਕੋਲ ਸਾਢੇ ਪੰਜ ਸੌ ਰੁਪਏ ਵਿੱਚ ਸੇਲ ਲਾਤੀ ਰੱਖੜੀ ਤੇ। ਏਕੇ ਟੈਕਸ ਬ੍ਰਾਂਡ ਦੇ ਸੂਟਾਂ ਦੀ ਭਾਰੀ ਸੇਲ ਲਾਤੀ ਜੀ। ਡਿਜ਼ਾਈਨ ਦੇਖੋ ਜੀ, ਕਿੰਨੇ ਸ਼ਾਨਦਾਰ ਡਿਜ਼ਾਈਨ ਆਏ ਨੇ, ਇੱਕ ਤੋਂ ਇੱਕ ਸੋਹਣਾ ਡਿਜ਼ਾਈਨ ਆ। ਸਾਢੇ ਪੰਜ ਸੌ ਰੁਪਏ ਦਾ ਕਰਤਾ ਜੀ ਰੱਖੜੀ ਤੇ, ਬਹੁਤ ਵੱਡੀ ਆਫਰ ਲਾਤੀ। ਏਕੇ ਟੈਕਸ ਬ੍ਰਾਂਡ ਦੇ ਸੂਟਾਂ ਦੀ ਭਾਰੀ ਸੇਲ ਸਾਢੇ ਪੰਜ ਸੌ ਰੁਪਏ ਦਾ ਜੀ। ਏਕੇ ਟੈਕਸ ਬ੍ਰਾਂਡ ਦੀ Prince collection all over suit ਸਿਰਫ ਔਰ ਸਿਰਫ ਸਾਢੇ ਪੰਜ ਸੌ ਰੁਪਏ ਦਾ ਕਰਤਾ ਜੀ, ਪੰਜ ਮੀਟਰ ਸੂਟ ਏਕੇ ਟੈਕਸ ਬ੍ਰਾਂਡ ਦੀ ਪ੍ਰਿੰਸ ਕਲੈਕਸ਼ਨ। ਲਓ ਜੀ, ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ ਜੀ। ਆਨਲਾਈਨ ਪੇਮੈਂਟ ਤੇ ਇੱਕ ਸੂਟ ਦੀ ਸ਼ਿਪਿੰਗ ਹੈਗੀ ਸੱਠ ਰੁਪਏ, ਦੋ ਦੀ ਅੱਸੀ, ਚਾਰ ਦੀ ਸੌ ਹੈ ਜੀ। ਇੱਕ ਦੀ ਸੱਠ, ਦੋ ਦੀ ਅੱਸੀ, ਚਾਰ ਦੀ ਸੌ ਜੀ। ਆਹ ਡਿਜ਼ਾਈਨ ਤਾਂ ਦਸਵੀਂ ਵਾਰ ਆ ਕੇ ਸਾਡੇ ਲਈ ਸਭ ਤੋਂ ਵੱਧ ਵਿਕ ਰਿਹਾ ਡਿਜ਼ਾਈਨ। ਸਾਰੇ ਡਿਜ਼ਾਈਨ ਹੀ ਟੌਪ ਕਲਾਸ ਨੇ। ਏਕੇ ਟੈਕਸ ਬ੍ਰਾਂਡ ਦੇ ਸੂਟ ਨੇ ਸਾਢੇ ਪੰਜ ਸੌ ਰੁਪਏ ਦੇ ਵਿੱਚ। ਲਓ ਜੀ, ਡਿਜ਼ਾਈਨ ਦੇਖੋ ਜੀ, ਇੱਕ ਤੋਂ ਇੱਕ ਸੋਹਣਾ ਡਿਜ਼ਾਈਨ ਆਊ। ਸਾਢੇ ਪੰਜ ਸੌ ਰੁਪਏ ਦੇ ਵਿੱਚ ਸੇਲ ਲਾਤੀ। ਏਕੇ ਟੈਕਸ ਬ੍ਰਾਂਡ ਦੀ Prince collection all over suit ਹੈ ਜੀ, ਡਿਜੀਟਲ ਪ੍ਰਿੰਟ ਹੈ, ਬਹੁਤ ਸ਼ਾਨਦਾਰ ਡਿਜ਼ਾਈਨ ਆਏ ਨੇ। ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ। ਸਿਰਫ ਸਾਢੇ ਪੰਜ ਸੌ ਰੁਪਏ ਦਾ ਮਿਲੂਗਾ ਜੀ। ਏਕੇ ਟੈਕਸ ਬ੍ਰਾਂਡ ਦੇ ਸੂਟ ਨੇ ਸਾਢੇ ਪੰਜ ਸੌ ਰੁਪਏ ਵਿੱਚ। ਡਿਜ਼ਾਈਨ ਦੇਖੋ ਜੀ, ਬਹੁਤ ਪਿਆਰੇ ਡਿਜ਼ਾਈਨ ਆਏ ਨੇ, ਅਲਟੀਮੇਟ ਕਲੈਕਸ਼ਨ ਹੈ। ਸਾਢੇ ਪੰਜ ਸੌ ਰੁਪਏ ਦੇ ਵਿੱਚ ਡਿਜੀਟਲ ਪ੍ਰਿੰਟ, ਸੁਪੀਰੀਅਰ ਕਾਟਨ ਹੈ ਜੀ। ਏਕੇ ਟੈਕਸ ਬ੍ਰਾਂਡ ਦੇ ਸੂਟ ਨੇ ਸਾਢੇ ਪੰਜ ਸੌ ਰੁਪਏ ਦਾ, ਸਿਰਫ ਸਾਢੇ ਪੰਜ ਸੌ ਰੁਪਏ ਦਾ ਜੀ। ਡਿਜ਼ਾਈਨ ਬਹੁਤ ਪਿਆਰੇ ਆਏ ਨੇ, ਸਾਢੇ ਪੰਜ ਸੌ ਰੁਪਏ ਦਾ ਕਰਤਾ ਜੀ, ਸਿਰਫ ਸਾਢੇ ਪੰਜ ਸੌ ਰੁਪਏ ਦਾ, ਸਿਰਫ ਸਾਢੇ।